ਏਜੰਟ ਨੇ 22 ਸਾਲ ਦੇ ਨੌਜਵਾਨ ਨੂੰ ਡੋਂਕੀ ਲਗਾ ਕੇ ਭੇਜਿਆ ਸੀ ਅਮਰੀਕਾ, 7 ਸਾਲ ਤੋਂ ਨਹੀਂ ਮਿਲ ਰਿਹਾ ਕੋਈ ਸੁਰਾਗ। ਗੁਰਦਾਸਪੁਰ ਦੇ ਪਿੰਡ ਬਿਆਨਪੁਰ ਦੇ 22 ਸਾਲਾ ਨੌਜਵਾਨ ਗੁਰਦੀਪ ਸਿੰਘ ਨੂੰ 7 ਸਾਲ ਪਹਿਲਾਂ ਇੱਕ ਏਜੰਟ ਨੇ ਡੋਂਕੀ ਲਗਾ ਕੇ ਅਮਰੀਕਾ ਭੇਜਿਆ ਸੀ। ਗੁਰਦੀਪ ਸਿੰਘ ਦਾ 7 ਸਾਲ ਬਾਅਦ ਵੀ ਕੋਈ ਸੁਰਾਗ ਨਹੀਂ ਮਿਲ ਰਿਹਾ, ਜਿਸ ਕਾਰਨ ਪਰਿਵਾਰ ਲਗਾਤਾਰ ਏਜੰਟ ਦੇ ਪਿੱਛੇ ਪਿਆ ਹੈ, ਪਰ ਏਜੰਟ ਨੇ ਹੁਣ ਫੋਨ ਵੀ ਸਵਿਚ ਆਫ ਕਰ ਦਿੱਤਾ ਹੈ। ਗੁਰਦੀਪ ਸਿੰਘ ਦੇ ਪਿਤਾ ਅਵਤਾਰ ਸਿੰਘ ਨੇ ਦੱਸਿਆ ਕਿ ਇਸੇ ਪਿੰਡ ਦੇ ਇੱਕ ਪਰਿਵਾਰ ਰਾਹੀਂ ਉਹ ਮੁਕੇਰੀਆਂ ਦੇ ਪਿੰਡ ਮਹਿੰਦੀਪੁਰੀ ਦੇ ਸੁਖਵਿੰਦਰ ਸਿੰਘ ਦੇ ਸੰਪਰਕ ਵਿੱਚ ਆਇਆ ਸੀ। ਸੁਖਵਿੰਦਰ ਸਿੰਘ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਤਾਇਨਾਤ ਹੈ ਅਤੇ ਲੋਕਾਂ ਨੂੰ ਬਾਹਰ ਭੇਜਣ ਦਾ ਕੰਮ ਵੀ ਕਰਦਾ ਹੈ। ਗੁਰਦੀਪ ਸਿੰਘ ਨੂੰ ਅਮਰੀਕਾ ਭੇਜਣ ਲਈ 35 ਲੱਖ ਰੁਪਏ ਵਿੱਚ ਸੌਦਾ ਤੈਅ ਹੋਇਆ ਸੀ ਅਤੇ 12 ਲੱਖ ਰੁਪਏ ਐਡਵਾਂਸ ਲੈ ਗਏ ਸਨ ਅਤੇ ਬਾਕੀ ਪੈਸੇ ਗੁਰਦੀਪ ਦੇ ਅਮਰੀਕਾ ਪਹੁੰਚਣ ਤੋਂ ਬਾਅਦ ਦਿੱਤੇ ਜਾਣੇ ਸਨ, ਜਿਸ ਤੋਂ ਬਾਅਦ ਗੁਰਦੀਪ 28 ਮਈ 2017 ਨੂੰ ਘਰੋਂ ਦਿੱਲੀ ਲਈ ਰਵਾਨਾ ਹੋ ਗਿਆ। ਅਵਤਾਰ ਸਿੰਘ ਨੇ ਦੱਸਿਆ ਕਿ ਉਸਨੇ 7 ਸਾਲ ਪਹਿਲਾਂ ਆਪਣੇ ਬੇਟੇ ਨਾਲ ਗੱਲ ਕੀਤੀ ਸੀ ਅਤੇ ਉਸਨੇ ਦੱਸਿਆ ਸੀ ਕਿ ਉਹ ਪਹਿਲਾਂ ਮੈਕਸੀਕੋ ਜਾ ਰਿਹਾ ਹੈ, ਪਰ ਇਸ ਤੋਂ ਬਾਅਦ ਅੱਜ ਤੱਕ ਉਸਦਾ ਪੁੱਤਰ ਨਾਲ ਕੋਈ ਸੰਪਰਕ ਨਹੀਂ ਹੋਇਆ। ਉਦੋਂ ਤੋਂ ਉਹ ਲਗਾਤਾਰ ਏਜੰਟ ਨੂੰ ਆਪਣੇ ਬੱਚੇ ਬਾਰੇ ਪੁੱਛ ਰਿਹਾ ਹੈ ਅਤੇ ਹੁਣ ਏਜੰਟ ਦਾ ਫੋਨ ਵੀ ਬੰਦ ਹੋ ਗਿਆ ਹੈ।
ਬੱਚਾ ਕਿੰਨੀ ਦੇਰ, ਕੀ ਨਾਮ ਸੀ ਬੱਚੇ ਦਾ ਔਰ ਕਿਤਨੀ ਦੇਰ ਹੋ ਗਈ वो यहाँ से गए हुए?
23 ਸਾਲ ਉਮਰ ਸੀ ਉਦੋਂ।
23 ਸਾਲ ਉਮਰ ਸੀ।
कहाँ गया था?
ਅਮਰੀਕਾ ਭੇਜਿਆ ਸੀ ਤਾਂ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ।
ਉਹ ਵੀ ਆ ਸਾਹਮਣੇ ਲੱਗਾ।
ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ। ਤੇ ਨਾ ਅਜੇ ਤੱਕ ਫੋਨ ਆਇਆ, ਨਾ ਕੁਛ ਆਇਆ।
ਮੈਂ ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ।
ਨਹੀਂ, ਇਹ ਪੰਜਾਬ ਗੁਰਦਾਸਪੁਰ ਵਾਲਿਆਂ ਦਾ।
ਮੇਰਾ ਬ੍ਰਦਰ ਗਿਆ ਸੀ 2017 'ਚ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। 7-8 ਸਾਲ ਹੋ ਗਏ ਆ, ਇਹਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਗਿਆ ਸੀ?
ਅਮਰੀਕਾ ਗਿਆ ਸੀ।
ਕਿਸ ਤਰ੍ਹਾਂ ਗਿਆ ਸੀ?
ਡੋਂਕੀ ਲਗਾ ਕੇ ਗਿਆ ਸੀ, ਅਜੇ ਤੱਕ ਨਹੀਂ ਪਹੁੰਚਿਆ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੁਛ ਨਹੀਂ।
ਅਵਤਾਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ ਗੁਰਦਾਸਪੁਰ, ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ, ਜੋ ਸੰਨ 17 'ਚ ਬਾਹਰ ਅਮਰੀਕਾ ਲਈ ਭੇਜਿਆ ਸੀ, ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। 2 ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ, ਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਵੀ ਫਲਾਣੀ ਜਗ੍ਹਾ ਅਸੀਂ, ਫਿਰ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ, ਮੈਕਸੀਕੋ ਹੀ ਹੋਏਗੀ ਚਾਹੇ।
किस जगह भेजा था?
ਅਮਰੀਕਾ ਭੇਜਿਆ ਸੀ।
तो कहाँ जाके, डोंकी
ਹਾਂ, ਡੋਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੋਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ ਖਤਰਿਆਂ ਦਾ ਰਾਹ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ, ਫੋਨ ਨਹੀਂ ਮੁੜ ਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ।
कितनी देर कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ।
8वां साल।
ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ, ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਪੱਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਅਤੇ ਮਹਿੰਦੀਪੁਰ ਦੇ, ਅਤੇ ਇਹਨਾਂ ਦਾ ਗਰੁੱਪ ਸੀ। ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਇਹਨਾਂ ਦੇ, ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਕਿਹੜੀ
कहाँ जाकर बैठे थे वो?
ਇਹੋ ਡੋਂਕੇ ਲਾਗੇ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
Mexico border.
Mexico border ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ। ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ। ਅਤੇ ਹੁਣ ਅਸੀਂ ਇੱਦਾਂ ਹੀ ਉਡੀਕ 'ਚ ਹੀ ਬੈਠੇ ਹਾਂ।
जो लोग डोंकी लगा कर जा रहे हैं बच्चे, तो उनके बारे में क्या कहना चाहेंगे?
ਬਿਲਕੁਲ ਗਲਤ ਹੈ ਜੀ ਇਹ। ਬਿਲਕੁਲ ਨਾ ਜਾਏ, ਇੱਕ ਨੰਬਰ 'ਤੇ ਜਾਓ, ਨਹੀਂ ਤਾਂ ਇੱਧਰ ਬਥੇਰੀ ਰੋਟੀ ਹੈ, ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ। ਬਾਹਰ ਜਾਣ ਦੀ ਕੋਈ ਲੋੜ ਨਹੀਂ। ਅਸੀਂ ਚਲੋ ਨਹੀਂ ਜਾਣ ਬੰਦੇ ਹੀ ਫਸ ਗਏ ਆ। ਥੋੜ੍ਹੇ ਏਜੰਟ ਜਿੰਦੇ ਜੰਮਦੇ ਧਰਤੀ 'ਤੇ ਆਏ ਆ, ਇਹ ਹੇਰਾ ਫੇਰੀਆਂ ਕਰਦੇ ਆ, ਬਹੁਤ ਗਲਤ ਕਰਦੇ ਆ। ਦੱਸਦੇ ਕੁਛ ਹੈ, ਅੱਗੇ ਕੁਛ ਕਮਾਉਂਦੇ ਆ ਅਤੇ ਬੰਦੇ ਹਨੇਰੇ 'ਚ ਰੱਖਦੇ ਆ ਅਤੇ ਦੂਜਿਆਂ ਦਾ ਨਾਸ ਕਰ ਛੱਡਦੇ ਆ। ਇਹੋ ਹੈ ਵੀ ਇੱਕ ਨੰਬਰ ਜਾਓ, ਅਨਲੀਗਲ ਨਾ ਜਾਓ।
कितने पैसे देकर भेजा था बच्चे को?
हम आधे पैसे दिए थे थोड़े, 10-12 लाख दिए थे।
कितना पैसा दिया?
थोड़ा वहाँ पहुँच कर दिए देने थे थोड़े भी, जाके पहुँचेगा फिर करेंगे देंगे।
कितना पैसे की डिमांड की? कितने पैसे की डिमांड की थी एजेंट ने?
उसने 35 लाख की थी, जो कि आगे तारते नहीं है, ये अपने को ही सारे रहते हैं। ये पैसे पूरे दे, एक नंबर में जाए, सब जाते हैं आदमी, आप नेता लोग जाते हैं, सब मंत्री जाते हैं, कलाकार जाते हैं। इन नौजवानों पढ़े लिखे लड़कों का क्या ये ਅੱਤਵਾਦੀ ਥੋੜ੍ਹੇ ਹੈ। ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜ੍ਹੀ ਹੈ ਢਿੱਲ ਮੱਠ ਅਤੇ ਇਹਨਾਂ ਦੀ ਜਿਹੜੀ ਏਜੰਟਾਂ ਦਾ ਜਾਲਸਾਜ਼ ਬਣੇ ਆ, ਇਹਨਾਂ ਦੇ ਰੈਗੂਲਰ ਚਾਹੀਦੇ ਆ, ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਆ, ਚੈੱਕ ਕਰਨੇ ਚਾਹੀਦੇ। ਜਿਹੜੇ ਫਰਾਡ ਚੱਲੇ ਆ ਅੱਜ ਕੱਲ੍ਹ, ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ। ਆਪ ਦੇ ਚੰਗੇ ਭਲੇ ਲੁੱਕ ਛੁਪ ਕੇ ਕਰ ਲੈਂਦੇ ਗੁਜ਼ਾਰਾ, ਅਤੇ ਜਿਹੜੇ ਪਿੱਛੇ ਮਾਂ ਪਿਓ ਰਹਿ ਜਾਂਦੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ। ਇਹ ਨਾ
परिवार में कितने लोग थे, कितने बेटे थे आपके?
मेरा एक भी लड़का था, एक, हाँ, एक लड़का एक बेटी थी।
एक ही लड़का था।
ये और आप जानते ही हैं सब कुछ। फिर हम तो उन जैसे जिएंगे जिएंगे, पर आगे ਜਿਹੜੇ आगे आने वाली पीढ़ी है उनको हम सचेत करते हैं भी अलर्ट रहे ते धोखेबाज से बचे।
कोई और लोगों को मैसेज देना
हाँ, मैसेज यही है, मैसेज है भी आगे से अलर्ट रहो, कहीं को ऐसे ना अनलीगल ना जाओ, लीगल एक नंबर से जाओ। ते नहीं जान होता इधर अपने देश से बड़ा काम है।
सरकार से क्या मांग?
सरकार से मांग है, हमारे बच्चे को ढूंढे ढूंढे, पता करें। सेंटर सरकार से भी, पंजाब सरकार से भी बेनती है कि हमारे बच्चा तलाश करें। हम बहुत मुश्किल में जी रहे हैं, तो मेहरबानी है आपकी।